ਇਹ ਮਗਦ ਮਸਰਾ ਜੀ ਹਾਂ ਕੱਲ ਸ਼ਾਮ ਨੂੰ ਅਸੀਂ ਪੁਲਿਸ ਪਾਰਟੀ ਸਮੇਤ ਤਲਵੰਡੀ ਮਾਂਜੀਮੀਆਂ ਪਿੰਡਾਂ ਨੂੰ ਜਾ ਰਹੇ ਸੀ ਕਿ ਮਾਂਜੀਮੀਆਂ ਪਿੰਡ ਦੇ ਕੋਲ ਬਿਲਕੁਲ ਇੱਕ ਨੌਜਵਾਨ ਬਹੁਤ ਤੇਜ਼ੀ ਨਾਲ ਮੋਟਰਸਾਈਕਲ ਤੇ ਜਿਸ ਦੇ ਮਿਲ ਕੇ ਇੱਕ ਔਰਤ ਬੈਠੀ ਹੋਈ ਸੀ ਉਹ ਤੇਜ਼ੀ ਨਾਲ ਆਇਆ ਪਰ ਪੁਲਿਸ ਪਾਰਟੀ ਨੂੰ ਵੇਖ ਕੇ ਉਸਨੇ ਇੱਕਦਮ ਔਰਤ ਨੂੰ ਉੱਥੇ ਹਟਾ ਦਿੱਤਾ ਔਰ ਮੋਟਰਸਾਈਕਲ ਭਜਾ ਕੇ ਲੈ ਗਿਆ ਉਹ ਔਰਤ ਜਿਹੜੀ ਸੀ ਕਾਲੀ ਕਦਮੀ ਜਿਹੜੀ ਆ ਉਹ ਖੇਤਾਂ ਵੱਲੋਂ ਤੁਰ ਪਈ ਤੋ ਜੋ ਸਾਡੇ ਨਾਲ ਲੇਡੀ ਫੋਰਸ ਮਰਯੂਸ ਸੀ ਉਹਨਾਂ ਨੇ ਰੋਕ ਕੇ ਉਹਦੇ ਹੱਥ 'ਚ ਜਿਹੜਾ ਝੋਲਾ ਫੜਿਆ ਹੋਇਆ ਸੀ ਕੈਰੀ ਬੈਗ ਸੀਗਾ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਅੱਧਾ ਕਿਲੋ ਹੈਰੋਨਮ ਬਰਾਮਦ ਹੋਈ। ਅਪਰੰਤ ਪੁਸ਼ਕੇਸ਼ ਤੋਂ ਬਾਅਦ ਉਹਨੇ ਦੱਸਿਆ ਕਿ ਉਹਦਾ ਭਰਾ ਜਿਹੜਾ ਪੁੱਚਾ ਸਿੰਘ ਆ ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਜਿਹੜੀ ਹੈਰੋਨਮ ਵਗਵਾਉਂਦਾ ਹੈ ਤੇ ਪਾਰਟੀਆਂ ਨੂੰ ਅੱਗੇ ਸਪਲਾਈ ਕਰਦਾ ਤੇ ਉਸਨੇ ਘਰ ਵਿੱਚ ਵੀ ਹੈਰੋਇਨ ਹੀੜੀਆ ਸ਼ਿਪਾ ਕੇ ਰੱਖੀ ਆ ਜੋ ਦੇਰ ਸਾਢੇ 3 ਕਿਲੋ ਦੇ ਕਰੀਬ ਹੋਰ ਜਿਹੜੇ ਸੀ ਹੈਰੋਇਨ ਜਿਹੜੀ ਆ ਉਹਨਾਂ ਦੀ ਪੁਸ਼ਕਿਸ਼ ਤੇ ਉਹਨਾਂ ਵੱਲੋਂ ਰਿਕਵਰ ਕਰਾਈ ਗਈ ਜੀ ਸਰ ਕੁੱਲ ਕਿੰਨੀ ਜਿਹੜੀ ਹੁਣ ਹੈਰੋਇਨ ਦੀ ਰਿਕਵਰੀ ਹੋਈ ਆ ਕੁੱਲ 4 ਕਿਲੋ 38 ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਕੀਤੀ ਗਈ ਪਤਾ ਲੱਗਿਆ ਜੀ ਇਹ ਅੱਗੇ ਕਿਦਾਂ ਕਰਦੇ ਸੀ ਉਹ ਹੈਰੋਇਨ ਦਾ ਕੀ ਕਰਦੇ ਸੀਗੇ ਕਿੰਨਾਂ ਨੂੰ ਵੇਚਦੇ ਸੀਗੇ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਸੁੱਚਾ ਸਿੰਘ ਦੀ ਗ੍ਰਫਤਾਰੀ ਤੋਂ ਬਾਅਦ ਇਸ ਸਾਰੀ ਚੀਜ਼ ਜਿਹੜੀ ਸਾਹਮਣੇ ਆਉ। ਇਹ ਦੋਨੋਂ ਭੈਣ ਭਰਾ ਨੇ ਜੀ। ਇਹ ਦੋਨੋਂ ਭੈਣ ਭਰਾ ਨੇ। ਸਰਪੇਲਰ ਕੇ ਮਗਰਮਦਰ ਜਿੰਨਾਂ ਦੇ। ਇਹ ਦਮ ਬਾਰੇ ਅਜੇ ਤਹਿਕੀਕਾਂ ਚੱਲ ਰਹੀਆਂ। ਸਰ ਇਹ ਇਹ ਭੈਣ ਨੂੰ ਹੀ ਕਿਉਂ ਵਰਤਦਾ ਸੀਗਾ ਇਸ ਕੇਸ ਵਾਂਗ। ਇਹਨਾਂ ਦੀ ਅਕਸਰ ਮਨੋਵਿਰਤੀ ਹੁੰਦੀ ਹੈ ਕਿ ਔਰਤਾਂ ਨੂੰ ਪਿੱਛੇ ਬਿਠਾ ਲੈਂਦੇ ਤੇ ਪੁਲਿਸ ਜਾਂ ਸਕਿਉਰਟੀ ਫੋਰਸ ਦੇ ਜਿਹੜੀਆਂ ਨੇ ਔਰਤ ਕਰਕੇ ਮੋਸਟਲੀ ਬਹੁਤੀ ਅਗੀਵਰੀ ਚੈੱਕ ਨਹੀਂ ਕਰਦੇ। ਤੋਂ ਔਰਤਾਂ ਨੂੰ ਬਿਠਾ ਕੇ ਇਸ ਤਰ੍ਹਾਂ ਲਕਾਸ਼ ਕਾ ਸ਼ਪਾ ਕੇ ਜਿਹੜੀ ਆ ਰੋਣ ਜਿਹੜੀ ਆ ਸਪਲਾਈ ਕਰਦੇ ਆ। ਤੇ ਪਤਾ ਲੱਗਾ ਹੁਣ ਚੋਰੀ ਬਰਾਮਦ ਹੋਇਆ। ਜੀ ਹੀਰੋਇਨ ਤੋਂ ਇਲਾਵਾ ਕੁਛ ਹੋਰ ਬ੍ਰਾਹਮਣ ਨਹੀਂ ਕੋਈ ਹੋਰ ਚੀਜ਼ ਬ੍ਰਾਹਮਣ ਨਹੀਂ ਹੋਈ ਸਰ ਹੋਰ ਵੀ ਆਪਣਾ ਕੋਈ ਪਤਾ ਲੱਗਾ ਇਹਨਾਂ ਦੇ ਲਿੰਕਸ ਦਾ ਕਿੱਥੇ ਕਿੱਥੇ ਲਿੰਕਸ ਹਾਂ ਇਹ ਸੁਚਾ ਸਿੰਘ ਦੇ ਗ੍ਰਫਤਾਰ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਸਾਹਮਣੇ ਆਉਣਗੀਆਂ ਕਿੰਨੀ ਕ ਹੁਣ ਤੱਕ ਜਿਹੜੀ ਇਹ ਖੇਪ ਜਿਹੜੀ ਨੰਗਾ ਚੁੱਕੇ ਨੇ ਬਾਰਡਰੋਂ ਪਾਰ ਇਹ ਵੀ ਇਨਵੈਸਟੀਗੇਸ਼ਨ ਦਾ ਅਭਿਸ਼ਾ ਇਹ ਤੇ ਸੁਚਾ ਸਿੰਘ ਗ੍ਰਫਤਾਰ ਹੋਏਗਾ ਕਿਉਂਕਿ ਉਹਦੇ ਬਾਰੇ ਸਾਨੂੰ ਪਤਾ ਚੱਲਿਆ ਕਿ ਉਹ ਲੰਬੇ ਸਮੇਂ ਤੋਂ ਜਿਹੜੀ ਆ ਇਸ ਬਾਰਡਰ ਦੇ ਉੱਤੇ ਉਹਦੀ ਐਕਟੀਵਿਟੀਜ਼ ਜਿਹੜੀਆਂ ਨੇ ਹੈਗੀਆਂ ਪਤਾ ਲੱਗਾ ਕੁਝ ਕੀ ਜਿਹੜੀ ਲੇਡੀ ਪਕੜੀ ਗਈ ਆ ਉਹਨੇ ਪਹਿ ਨਹੀਂ ਇਸ ਤਰ੍ਹਾਂ ਤਾਂ ਹੁਣ ਇਹ ਇਹ ਬ੍ਰਹਿਮੰਡ ਲੈਣ ਤੋਂ ਬਾਅਦ ਕੋਰਚ ਪੇਸ਼ ਕਰ ਰਹੇ ਆ ਉਹ ਤੋਂ ਬਾਅਦ ਪੁਸ਼ਕਿਸ਼ ਤੋਂ ਬਾਅਦ ਬਤਾ ਦੇ ਦੇਗਾ